ਗੁਰਦੁਆਰਾ ਸ਼੍ਰੀ ਨਾਨਕਮਤਾ ਸਾਹਿਬ। ਗੁਰੂ ਪਿਆਰਿਓ, ਇਹ ਉਹ ਪਵਿੱਤਰ ਸਥਾਨ ਆ ਜਿਸ ਨੂੰ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਛੇਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਆ। ਗੁਰੂ ਨਾਨਕ ਸਾਹਿਬ ਜੀ ਉੱਤਰਾਖੰਡ ਦੀ ਉਦਾਸੀ ਦੇ ਸਮੇਂ ਸੰਨ ਪੰਦਰਾਂ ਸੌ ਅੱਠ ਈਸਵੀ ਮੁਤਾਬਕ ਬਿਕਰਮੀ ਸੰਮਤ ਪੰਦਰਾਂ ਸੌ ਪੈਂਹਠ ਨੂੰ ਇਸ ਸਥਾਨ ਤੇ ਆਏ ਅਤੇ ਇਸ ਪਿੱਪਲ ਦੇ ਰੁੱਖ ਦੇ ਥੱਲੇ ਆਪਣਾ ਆਸਣ ਲਾਇਆ। ਇਸ ਸਥਾਨ ਤੇ ਕਾਫੀ ਸਿੱਧ ਅਤੇ ਯੋਗੀ ਰਹਿੰਦੇ ਸੀ। ਭੋਲੇ ਭਾਲੇ ਲੋਕ, ਇੱਥੋਂ ਤੱਕ ਕਿ ਰਾਜਿਆਂ ਦੇ ਪੁੱਤਰ ਵੀ ਅਗਿਆਨਤਾ ਬਸ ਸਿੱਧਾਂ ਦੇ ਪ੍ਰਚਾਰ ਕਾਰਨ ਆਪਣੇ ਗ੍ਰਹਿਸਥ ਧਰਮ ਨੂੰ ਛੱਡ ਕੇ ਘਰਾਂ ਤੋਂ ਭਗੌੜੇ ਹੋ ਕੇ ਪਹਾੜਾਂ ਤੇ ਜੰਗਲਾਂ ਵੱਲ ਜਾ ਰਹੇ ਸੀ ਅਤੇ ਜੋਗਮਤ ਧਾਰਨ ਕਰ ਰਹੇ ਸੀ। ਉਹਨਾਂ ਨੂੰ ਇਹਨਾਂ ਦੇ ਭਰਮਾਂ ਅਤੇ ਪਖੰਡਾਂ ਚੋਂ ਬਾਹਰ ਕੱਢਣ ਵਾਸਤੇ ਗੁਰੂ ਨਾਨਕ ਸਾਹਿਬ ਜੀ ਜੀਵਾਂ ਦਾ ਉਧਾਰ ਕਰਦੇ ਹੋਏ ਇਸ ਸਥਾਨ ਤੇ ਪਹੁੰਚੇ। ਗੁਰੂ ਸਾਹਿਬ ਜੀ ਨੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਸੰਦੇਸ਼ ਘਰ ਘਰ ਪਹੁੰਚਾਉਣ ਲਈ ਸਿੱਧਾਂ ਨਾਲ ਗਿਆਨ ਗੋਸ਼ਟ ਕੀਤੀ ਅਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਗੁਰਮਤਿ ਅਨੁਸਾਰ ਦੇ ਕੇ ਲਾਜਵਾਬ ਕਰ ਦਿੱਤਾ। ਤੇ ਇਹ ਉਹ ਪਿੱਪਲ ਦਾ ਪਵਿੱਤਰ ਰੁੱਖ ਆ ਜਿਸ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਆ। ਇਤਿਹਾਸ ਮੁਤਾਬਕ ਰੋਜ਼ਾਨਾ ਗੁਰਬਾਣੀ ਕੀਰਤਨ ਅਤੇ ਭਾਈ ਮਰਦਾਨਾ ਜੀ ਦੀ ਰਬਾਬ ਦੀਆਂ ਮਿੱਠੀਆਂ ਧੁਨਾਂ ਸੁਣਨ ਨਾਲ ਲੰਮੇ ਸਮੇਂ ਤੋਂ ਸੁੱਕੇ ਪਏ ਇਸ ਪਿੱਪਲ ਤੇ ਕੁਝ ਦਿਨਾਂ ਵਿੱਚ ਹੀ ਹਰੀਆਂ ਕੋਪਲਾਂ ਅਤੇ ਕਰੂੰਬਲੀਆਂ ਨਿਕਲਣ ਲੱਗ ਪਈਆਂ ਅਤੇ ਇਹ ਪਿੱਪਲ ਦਾ ਰੁੱਖ ਹਰਾ ਭਰਾ ਹੋ ਗਿਆ। ਗੁਰਬਾਣੀ ਦਾ ਫਰਮਾਨ ਹੈ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਸਿੱਧਾਂ ਨੇ ਜਦੋਂ ਇਸ ਪਿੱਪਲ ਨੂੰ ਹਰਾ ਹੁੰਦਾ ਵੇਖਿਆ ਤਾਂ ਉਹ ਘਬਰਾ ਗਏ ਕਿ ਇਹ ਕੋਈ ਸਧਾਰਨ ਮਨੁੱਖ ਨਹੀਂ ਹੈ ਜਿਸ ਦੇ ਬੈਠਣ ਨਾਲ ਹੀ ਪਿੱਪਲ ਹਰਾ ਹੋ ਗਿਆ। ਗੁਰੂ ਸਾਹਿਬ ਜੀ ਦੇ ਇਸ ਅਲੌਕਿਕ ਚੋਜ ਨੂੰ ਦੇਖ ਕੇ ਸਿੱਧਾਂ ਨੇ ਆਪਣੀ ਯੋਗ ਸ਼ਕਤੀ ਨਾਲ ਇਸ ਪਿੱਪਲ ਨੂੰ ਉਡਾਉਣ ਦਾ ਯਤਨ ਕੀਤਾ, ਜਿਸ ਨਾਲ ਇਸ ਦੀਆਂ ਜੜ੍ਹਾਂ ਜ਼ਮੀਨ ਤੋਂ ਬਾਹਰ ਨਿਕਲਣ ਲੱਗੀਆਂ। ਤਾਂ ਗੁਰੂ ਸਾਹਿਬ ਜੀ ਨੇ ਆਪਣੇ ਹੱਥ ਦਾ ਮੁਬਾਰਕ ਪੰਜਾ ਲਾ ਕੇ ਇਸ ਨੂੰ ਉੱਡਣ ਤੋਂ ਰੋਕ ਦਿੱਤਾ। ਇਸ ਕਾਰਨ ਲੋਕ ਇਸ ਨੂੰ ਪੰਜਾ ਸਾਹਿਬ ਜਾਂ ਪਿੱਪਲ ਸਾਹਿਬ ਦੇ ਨਾਂ ਨਾਲ ਜਾਣਦੇ ਹਨ। ਤੇ ਪਹਿਲਾਂ ਇਸ ਦੀਆਂ ਜੜ੍ਹਾਂ ਜ਼ਮੀਨ ਤੋਂ ਬਹੁਤ ਜ਼ਿਆਦਾ ਬਾਹਰ ਦਿਖਾਈ ਦਿੰਦੀਆਂ ਸਨ, ਪਰ ਹੁਣ ਇਸ ਦੇ ਚਾਰੋਂ ਪਾਸੇ ਪੱਕਾ ਚਬੂਤਰਾ ਬਣਾ ਦਿੱਤਾ ਗਿਆ ਹੈ, ਫਿਰ ਵੀ ਜੜ੍ਹਾਂ ਜ਼ਮੀਨ ਤੋਂ ਕਾਫੀ ਬਾਹਰ ਦਿਖਾਈ ਦੇ ਰਹੀਆਂ ਨੇ। ਇਸ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਤਿਹਾਸ ਨਾਲ ਜਿਹੜੀ ਘਟਨਾ ਜੁੜੀ ਆ, ਸਿੱਧਾਂ ਜੋਗੀਆਂ ਨੇ ਇਸ ਅਸਥਾਨ ਦਾ ਕਬਜ਼ਾ ਲੈਣ ਲਈ ਬਾਬਾ ਅਲਮਸਤ ਜੀ ਨੂੰ ਇਸ ਅਸਥਾਨ ਤੋਂ ਕੱਢ ਦਿੱਤਾ ਅਤੇ ਇਤਿਹਾਸਕ ਪਿੱਪਲ ਸਾਹਿਬ ਨੂੰ ਸਾੜ ਦਿੱਤਾ। ਤਾਂ ਬਾਬਾ ਅਲਮਸਤ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਸੁਨੇਹਾ ਭੇਜਿਆ ਕਿ ਤੁਸੀਂ ਇੱਥੇ ਆਓ ਅਤੇ ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸਕ ਅਸਥਾਨ ਨੂੰ ਸਿੱਧਾਂ ਤੋਂ ਆਜ਼ਾਦ ਕਰਵਾਓ। ਗੁਰੂ ਹਰਗੋਬਿੰਦ ਸਾਹਿਬ ਜੀ ਇਹ ਖਬਰ ਸੁਣ ਕੇ ਕੁਝ ਯੋਧਿਆਂ ਨੂੰ ਨਾਲ ਲੈ ਕੇ ਇਸ ਪਵਿੱਤਰ ਅਸਥਾਨ ਵੱਲ ਚੱਲ ਪਏ ਅਤੇ ਇਸ ਅਸਥਾਨ ਤੋਂ ਚਾਰ ਪੰਜ ਕਿਲੋਮੀਟਰ ਪਹਿਲਾਂ ਹੀ ਆਪਣੇ ਘੋੜੇ ਬੰਨ੍ਹ ਕੇ ਉੱਥੋਂ ਪੈਦਲ ਚੱਲ ਕੇ ਇਸ ਸਥਾਨ ਤੇ ਪਹੁੰਚੇ। ਉਹਨਾਂ ਦੇ ਆਉਣ ਦੀ ਖਬਰ ਸੁਣ ਕੇ ਅਤੇ ਗੁਰੂ ਸਾਹਿਬ ਜੀ ਦਾ ਸੰਤ ਸਿਪਾਹੀ ਵਾਲਾ ਸਵਰੂਪ ਦੇਖ ਕੇ ਸਿੱਧ ਇੱਥੋਂ ਭੱਜ ਗਏ। ਗੁਰੂ ਸਾਹਿਬ ਜੀ ਨੇ ਸੜੇ ਹੋਏ ਪਿੱਪਲ ਦੇ ਰੁੱਖ ਦੀ ਆਪ ਹੱਥੀਂ ਸੇਵਾ ਕੀਤੀ ਅਤੇ ਪਾਣੀ ਵਿੱਚ ਕੇਸਰ ਘੋਲ ਕੇ ਛਿੱਟੇ ਮਾਰੇ, ਜਿਸ ਨਾਲ ਪਿੱਪਲ ਫਿਰ ਹਰਾ ਭਰਾ ਹੋ ਗਿਆ। ਸਿੱਧ ਜੋਗੀ ਇੱਥੋਂ ਭੱਜ ਕੇ ਪੀਲੀਭੀਤ ਰਾਜਾ ਬਾਜ ਬਹਾਦਰ ਦੇ ਕੋਲ ਗਏ ਅਤੇ ਸ਼ਿਕਾਇਤ ਕੀਤੀ ਕਿ ਇੱਕ ਸ਼ਸਤਰਧਾਰੀ ਯੋਧਾ ਆਇਆ ਹੈ, ਜਿਸ ਨੇ ਸਾਨੂੰ ਇੱਥੋਂ ਭਜਾ ਦਿੱਤਾ ਹੈ ਅਤੇ ਸਾਡੇ ਅਸਥਾਨ ਤੇ ਕਬਜ਼ਾ ਕਰ ਲਿਆ ਹੈ, ਤੁਸੀਂ ਸਾਡੀ ਮਦਦ ਕਰੋ। ਇਹ ਸੁਣ ਕੇ ਰਾਜਾ ਬਾਜ ਬਹਾਦਰ ਆਪਣੀ ਫੌਜ ਸਮੇਤ ਜਦ ਨਾਨਕਮੱਤਾ ਸਾਹਿਬ ਪਹੁੰਚਿਆ ਤਾਂ ਕੀ ਦੇਖਦਾ ਹੈ ਕਿ ਇਹ ਤਾਂ ਉਹੀ ਗੁਰੂ ਹਰਗੋਬਿੰਦ ਸਾਹਿਬ ਜੀ ਹਨ, ਜਿਨ੍ਹਾਂ ਨੇ ਉਸ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਵੰਜਾ ਰਾਜਿਆਂ ਦੇ ਨਾਲ ਛੁਡਵਾਇਆ ਸੀ। ਰਾਜਾ ਬਾਜ ਬਹਾਦਰ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ ਅਤੇ ਆਪਣੇ ਨਾਲ ਆਪਣੀ ਰਿਆਸਤ ਪੀਲੀਭੀਤ ਲੈ ਗਿਆ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਸਣ ਲਾਇਆ। ਇੱਥੇ ਛੇਵੀਂ ਪਾਤਸ਼ਾਹੀ ਦੇ ਨਾਂ ਤੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਜੀ। ਇਸ ਪਿੱਪਲ ਦੀ ਇੱਕ ਵਿਲੱਖਣਤਾ ਇਹ ਵੀ ਆ ਕਿ ਇਹ ਇੱਕ ਹੀ ਜੜ੍ਹ ਤੋਂ ਥੋੜ੍ਹਾ ਉੱਤੇ ਇਸ ਦੇ ਮੋਟੇ-ਮੋਟੇ ਦੋ ਟਾਹਣ ਹਨ, ਇੱਕ ਉੱਤਰ ਵੱਲ ਤੇ ਦੂਜਾ ਦੱਖਣ ਵੱਲ ਫੈਲਿਆ ਹੋਇਆ ਹੈ। ਦੱਖਣ ਵੱਲ ਦੀਆਂ ਟਾਹਣੀਆਂ ਦੇ ਅੱਜ ਵੀ ਨਵੀਆਂ ਨਿਕਲਣ ਵਾਲੀਆਂ ਕਰੂੰਬਲੀਆਂ ਗੂੜ੍ਹੇ ਗੁਲਾਬੀ ਰੰਗ ਦੀਆਂ ਹੁੰਦੀਆਂ ਹਨ, ਜੋ ਕਿ ਕੁਝ ਦਿਨਾਂ ਬਾਅਦ ਹਰੇ ਰੰਗ ਦੀਆਂ ਹੋ ਜਾਂਦੀਆਂ ਹਨ, ਜਦ ਕਿ ਉੱਤਰ ਵੱਲ ਦੇ ਪੱਤਿਆਂ ਦਾ ਸਦਾ ਰੰਗ ਸਧਾਰਨ ਪਿੱਪਲ ਦੀ ਤਰ੍ਹਾਂ ਹੁੰਦਾ ਹੈ ਅਤੇ ਪਤਝੜ ਤੋਂ ਬਾਅਦ ਪਿੱਪਲ ਦਾ ਅੱਧਾ ਹਿੱਸਾ ਹੀ ਗੁਲਾਬੀ ਰੰਗ ਦਾ ਹੁੰਦਾ ਹੈ। ਬਾਬਾ ਅਲਮਸਤ ਜੀ ਦਾ ਇਤਿਹਾਸ। ਬਾਬਾ ਅਲਮਸਤ ਜੀ ਦਾ ਜਨਮ ਪੰਦਰਾਂ ਸੌ ਤਰਵੰਜਾ ਈਸਵੀ ਵਿੱਚ ਸ਼੍ਰੀਨਗਰ ਕਸ਼ਮੀਰ ਵਿੱਚ ਹੋਇਆ। ਬਾਬਾ ਅਲਮਸਤ ਜੀ ਬਾਬਾ ਸ਼੍ਰੀ ਚੰਦ ਜੀ ਦੇ ਸੇਵਕ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਰਤਾਰਪੁਰ ਤੋਂ ਰਾਮਦਾਸ ਆਦਿਕ ਵੱਲ ਜਾਂਦੇ ਹੋਏ ਬਾਬਾ ਸ਼੍ਰੀ ਚੰਦ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕੀਤੇ ਅਤੇ ਬੜੇ ਪ੍ਰਸੰਨ ਹੋਏ। ਬਾਬਾ ਸ਼੍ਰੀ ਚੰਦ ਜੀ ਦੇ ਚਾਰ ਉੱਘੇ ਸੇਵਕ ਸਨ: ਅਲਮਸਤ, ਬਾਲੂ ਹਸਨਾ, ਫੂਲਾ ਸ਼ਾਹ ਅਤੇ ਗੋਂਦਾ। ਬਾਬਾ ਸ਼੍ਰੀ ਚੰਦ ਨੇ ਆਪਣਾ ਦੇਹਾਂਤ ਨੇੜੇ ਜਾਣ ਕੇ ਇਹਨਾਂ ਦੀ ਬਾਂਹ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਫੜਾ ਦਿੱਤੀ। ਗੁਰੂ ਸਾਹਿਬ ਜੀ ਨੇ ਬਾਬਾ ਅਲਮਸਤ ਜੀ ਨੂੰ ਉੱਤਰ ਭਾਰਤ ਵੱਲ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਭੇਜਿਆ। ਆਪ ਜੀ ਨਾਨਕਮੱਤਾ ਸਾਹਿਬ ਦੀ ਧਰਤੀ ਤੇ ਬੈਠ ਕੇ ਸਿੱਖੀ ਦਾ ਪ੍ਰਚਾਰ ਕਰਦੇ ਰਹੇ ਅਤੇ ਸੰਨ ਸੋਲਾਂ ਸੌ ਤਰਤਾਲੀ ਈਸਵੀ ਨੂੰ ਅਕਾਲ ਚਲਾਣਾ ਕਰ ਗਏ।